ਪਰਮ ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਕਿੱਸਾ ਜਾਨੀ ਚੋਰ ਤੇ ਰਾਜਾ ਨਰ ਸੁਲਤਾਨ ਦਾ ਸੱਤਵਾਂ ਹਿੱਸਾ। ਢੋਲ ਬਾਦਸ਼ਾਹ ਤੇ ਰਾਣੀ ਮਾਰਵੜ ਨੇ ਤਿਆਰੀ ਕਰ ਲਈ ਹੈ ਤੇ ਚਾਲੇ ਪਾ ਦਿੱਤੇ ਹੈ। ਉਧਰੋਂ ਜਾਨੀ ਚੋਰ ਆਪਣੇ ਘਰ ਆਇਆ, ਉਹਨੇ ਤਿਆਰੀ ਕੀਤੀ ਹੈ। ਪਿੱਛੋਂ ਰਾਜਾ ਨਰ ਸੁਲਤਾਨ ਤੇ ਚਾਚਾ ਕੇਸੋ ਰਾਏ ਸਾਰੀਆਂ ਰਾਣੀਆਂ ਦੇ ਡੋਲੇ ਤੋਰ ਕੇ ਤੇ ਨਾਲ ਫੌਜ ਲੈ ਕੇ ਉਧਰੋਂ ਤਿਆਰੀ ਕਰਕੇ ਆ ਗਏ ਉਹ। ਆਓ ਸੁਣੀਏ ਅੱਗੇ। ਢੋਲ ਬਾਦਸ਼ਾਹ ਵੀਰਨੋ ਕਰੇ ਤਿਆਰੀ ਐਨ, ਮਾਲ ਔਰ ਅਸਬਾਬ ਕੋ ਨਾਲ ਖੁਸ਼ੀ ਭਰ ਲੈਣ। ਉਹ ਹੀਰੇ ਮੋਤੀ ਮਾਣਕ ਜੜਾਊ ਗਹਿਣੇ ਕੀਮਤੀ ਜੋ, ਰੇਸ਼ਮੀ ਪੁਸ਼ਾਕਾਂ ਤੇ ਸੁਨਹਿਰੀ ਲੱਗੀ ਜ਼ਰੀ ਐ। ਸਿਲਮਾ ਸਿਤਾਰਾ ਜੇ ਨਿਆਰਾ ਸਾਰੀ ਦੁਨੀਆ ਤੋਂ, ਇੱਕ ਨਾਲੋਂ ਦੂਸਰੀ ਪੁਸ਼ਾਕ ਜ਼ਿਆਦੇ ਖਰੀ ਐ। ਗਹਿਣਿਆਂ ਨੂੰ ਗੁਣੀ ਕਿਹੜਾ ਗਿਣੇ ਬੈਠ ਗੌਰ ਨਾਲ, ਕੁੱਲ ਪਟਿਆਰੀ ਸਾਰੀ ਤੁੰਨ ਤੁੰਨ ਭਰੀ ਐ। ਹੋ ਗੱਡਿਆਂ ਨੂੰ ਭਰ ਤੋਰੇ ਪੰਡਤ ਕਿਸ਼ੋਰ ਚੰਦਾ, ਜਿਹੜੀ ਫੌਜ ਤੋਰੀ ਜਾਵੇ ਉਪਮਾ ਨਾ ਕਰੀਐ। ਹੋ ਵਾਜੇ ਗਾਜੇ ਵੱਜਣ ਗਗਨ ਝੰਡੇ ਝੂਲਦੇ ਨੇ, ਡੋਲੇ ਵਿੱਚ ਰਾਣੀ ਮਾਰਵਾੜ ਨੂੰ ਬਿਠਾ ਲਿਆ। ਲਗਨ ਮਹੂਰਤਾਂ ਦੇ ਨਾਲ ਘਰੋਂ ਉੱਠ ਤੁਰੇ, ਡੋਲੇ ਦੇ ਉਦਾਲੇ ਪਹਿਰਾ ਫੌਜ ਦਾ ਲਗਾ ਲਿਆ। ਪੁੱਤ ਮਾਰਵਾੜ ਦਾ ਸਣੇ ਹੀ ਢੋਲ ਬਾਦਸ਼ਾਹ ਦੇ, ਘੋੜਿਆਂ ਤੇ ਚੜ੍ਹ ਸ਼ਿਵ ਸ਼ੰਕਰ ਮਨਾ ਲਿਆ। ਉਹ ਜਾਮਦੇ ਸਮਰਗੜ੍ਹ ਵੱਲ ਨੂੰ ਕਿਸ਼ੋਰ ਚੰਦਾ, ਜਾਮਦੇ ਸਮਰਗੜ੍ਹ ਵੱਲ ਨੂੰ ਕਿਸ਼ੋਰ ਚੰਦਾ, ਇੰਤਜ਼ਾਮ ਰਾਜ ਦਾ ਵਜ਼ੀਰ ਨੂੰ ਸੰਭਾਲਿਆ। ਉਧਰ ਜਾਨੀ ਚੋਰਟਾ ਇੰਦਰਗੜ੍ਹ ਤੋਂ ਆਏ, ਕਰੇ ਤਿਆਰੀ ਆਣ ਕੇ ਮਨ ਮੇ ਖੁਸ਼ੀ ਮਨਾਏ। ਜਾਨੀ ਤਾਈਂ ਤੋਰ ਕੇ ਕਰੋ ਵੀਰਨੋ ਧਿਆਨ, ਆਪ ਤਿਆਰੀ ਨੂੰ ਕਰਨ ਚਾਚਾ ਤੇ ਸੁਲਤਾਨ। ਝੱਟ ਸੁਲਤਾਨ ਉੱਠ ਭਰ ਲੀਨੇ ਦੌਲਤਾਂ ਦੇ ਡੱਬੇ, ਸੁੱਚੇ ਮੋਤੀਆਂ ਦੇ ਹੀਰਿਆਂ ਦੇ ਹਾਰ ਹੈ। ਕੁੱਲ ਰਣਵਾਸ ਕੋ ਤਿਆਰ ਕੀਤਾ ਜਾਵਣੇ ਕੋ, ਅਸੀਂ ਹਾਂ ਕਰੀਬ ਡੋਲਾ ਹੋ ਗਿਆ ਰਵਾਨ ਹੈ।
ਉਹ ਝੱਟ ਸੁਲਤਾਨ ਉੱਠ ਭਰ ਲੀਨੇ ਦੌਲਤਾਂ ਦੇ ਡੱਬੇ, ਸੁੱਚੇ ਮੋਤੀਆਂ ਦੇ ਹੀਰਿਆਂ ਦੇ ਹਾਰ ਹੈ। ਕੁੱਲ ਰਣਵਾਸ ਕੋ ਤਿਆਰ ਕੀਤਾ ਜਾਵਣੇ ਕੋ, ਅੱਸੀਆਂ ਕਰੀਬ ਡੋਲਾ ਹੋ ਗਿਆ ਤਿਆਰ ਹੈ। ਫੌਜ ਨਾਲ ਜਾਵਣੇ ਕੋ ਦੇ ਦਿਆ ਹੁਕਮ ਝੱਟ, ਉਸੀ ਵੇਲੇ ਯੋਧਿਆਂ ਸ਼ਿੰਗਾਰੇ ਹਥਿਆਰ ਹੈ। ਹੋ ਸ਼ੁਭ ਘੜੀ ਸ਼ੁਭ ਦਿਨ ਤੁਰ ਪਏ ਕਿਸ਼ੋਰ ਚੰਦਾ, ਬਈ ਸ਼ੁਭ ਘੜੀ ਸ਼ੁਭ ਦਿਨ ਤੁਰ ਪਏ ਕਿਸ਼ੋਰ ਚੰਦਾ, ਜੰਗੀ ਵਾਜੇ ਨਾਲ ਚੜ੍ਹ ਚੱਲੀ ਸਰਕਾਰ ਹੈ। ਜਿਸ ਵੇਲੇ ਚੋਰ ਗੜ੍ਹੀ ਪਹੁੰਚਾ ਸੁਲਤਾਨ ਆਣ, ਭੱਜ ਭੱਜ ਦੇਖਦੇ ਮਰਦ ਔਰ ਨਾਰੀਆਂ। ਵਿੱਚੋਂ ਪਤਾ ਗੱਲ ਦਾ ਕਿਸੇ ਨੂੰ ਕੋਈ ਲੱਗਿਆ ਨਹੀਂ, ਫੌਜ ਦੇ ਕਟਕ ਨੇ ਸੀ ਗਰਦਾਂ ਉਭਾਰੀਆਂ। ਕੋਈ ਕਹੇ ਕੀਤੀ ਹੈ ਚੜ੍ਹਾਈ ਕਿਸੇ ਦੇਸ਼ ਉੱਤੇ, ਕੋਈ ਕਹੇ ਚੀਜ਼ਾਂ ਇਹ ਸ਼ਗਨ ਦੀਆਂ ਸਾਰੀਆਂ। ਹੋ ਗੱਲ ਆਪੋ ਆਪਣੀ ਹਰੇਕ ਮੂੰਹੋਂ ਆਖਦਾ ਹੈ, ਗੱਲ ਆਪੋ ਆਪਣੀ ਹਰੇਕ ਮੂੰਹੋਂ ਆਖਦਾ ਹੈ। ਹੋ ਗਈਆਂ ਕਿਸ਼ੋਰ ਨੂੰ ਹੈਰਾਨੀਆਂ ਜੋ ਭਾਰੀਆਂ। ਸੁਣ ਕੇ ਜਾਨੀ ਆਮਦਾ ਕੇਸੋ ਰਾਅ ਦੇ ਕੋਲ, ਹੱਥ ਜੋੜ ਕੇ ਆਖਦਾ ਐਨ ਰਸੀਲੇ ਬੋਲ। ਚਾਚੇ ਦੇ ਚਰਨ ਜਾਨੀ ਚੋਰ ਫੜ ਕੇ ਆਖਦਾ, ਜਵਾਨੋ ਨਾ ਜਰਾ ਵੀ ਧੜਕੇ, ਅੱਜ ਕਰੋ ਇੱਥੇ ਹੀ ਉਤਾਰਾ ਚਾਚਿਆ, ਸੇਵਾ ਕਰੇ ਸੇਵਕ ਤੁਮਾਰਾ ਚਾਚਿਆ। ਆਓ ਮੇਰੀ ਕੁਟੀ ਅੰਦਰ ਚਰਨ ਕੋ, ਵਾਰ ਵਾਰ ਲੱਗਾ ਬੇਨਤੀ ਕਰਨ ਕੋ। ਹੋ ਪਾਓ ਮੇਰੀ ਕੁਟੀ ਅੰਦਰ ਚਰਨ ਕੋ, ਵਾਰ ਵਾਰ ਲੱਗਾ ਬੇਨਤੀ ਕਰਨ ਕੋ। ਕਰਿਓ ਪਵਿੱਤਰ ਦੁਆਰਾ ਚਾਚਿਆ, ਸੇਵਾ ਕਰੇ ਸੇਵਕ ਤੁਮਾਰਾ ਚਾਚਿਆ। ਅੱਜ ਘਰ ਕੀੜੀ ਦੇ ਨਰੈਣ ਆ ਵੜੇ, ਜਾਗ ਪਏ ਨਸੀਬ ਸੁੱਤੇ ਚਿਰਾਂ ਦੇ ਪੜੇ। ਬਾਹੋਂ ਫੜ ਡੁੱਬਦੇ ਨੂੰ ਤਾਰਾ ਚਾਚਿਆ, ਸੇਵਾ ਕਰੇ ਸੇਵਕ ਤੁਮਾਰਾ ਚਾਚਿਆ। ਹੋ ਮਸਾਂ ਤੁਸੀਂ ਆ ਗਏ ਹੋ ਸੁਦਾਮੇ ਦੇ ਘਰੀਂ, ਮਸਾਂ ਤੁਸੀਂ ਆ ਗਏ ਹੋ ਸੁਦਾਮੇ ਦੇ ਘਰੀਂ, ਬੇਨਤੀ ਗੁਜ਼ਾਰਾਂ ਇਨਕਾਰ ਨਾ ਕਰੀਂ। ਸਾਨੂੰ ਖਾਲੀ ਆਪ ਦਾ ਸਹਾਰਾ ਚਾਚਿਆ, ਸੇਵਾ ਕਰੇ ਸੇਵਕ ਤੁਮਾਰਾ ਚਾਚਿਆ। ਅੱਜ ਨਾਲੋਂ ਹੋਮ ਦੀ ਸਵੇਰ ਕਾਹਲੀ ਐ, ਸੇਵਾ ਤੁਹਾਡੀ ਸਾਨੂੰ ਸੁੱਖ ਦੇਣ ਵਾਲੀ ਐ।
ਆਪ ਦੇ ਦੀਦਾਰ ਦਿਲ ਠਾਰਾ ਚਾਚਿਆ, ਸੇਵਾ ਕਰੇ ਸੇਵਕ ਤੁਮਾਰਾ ਚਾਚਿਆ। ਹੋ ਇੱਥੇ ਰਾਤ ਕੱਟ ਚੱਲੀਏ ਸਵੇਰ ਨੂੰ, ਬਈ ਇੱਥੇ ਰਾਤ ਕੱਟ ਚੱਲੀਏ ਸਵੇਰ ਨੂੰ, ਫੇਰ ਨਾ ਕਰਾਂਗੇ ਜੀ ਸਮਝ ਦੇਰ ਨੂੰ। ਆਰ ਪਰਵਾਰ ਤਿਆਰ ਸਾਰਾ ਚਾਚਿਆ, ਸੇਵਾ ਕਰੇ ਸੇਵਕ ਤੁਮਾਰਾ ਚਾਚਿਆ। ਬੇਨਤੀ ਕਰੀ ਜਾਂ ਜਾਨੀ ਵਾਰ ਵਾਰ ਸੀ, ਫੇਰ ਕੇਸੋ ਰਾਅ ਨੇ ਆਖਿਆ ਉਚਾਰ ਸੀ। ਮੰਨ ਲੈ ਕਿਸ਼ੋਰ ਤੂੰ ਹਮਾਰਾ ਚਾਚਿਆ, ਸੇਵਾ ਕਰੇ ਸੇਵਕ ਤੁਮਾਰਾ ਚਾਚਿਆ, ਸੇਵਾ ਕਰੇ ਸੇਵਕ ਤੁਮਾਰਾ ਚਾਚਿਆ।